Batala ਤੋਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿ ਕੁਝ ਨੌਜਵਾਨਾਂ ਦੇ ਵੱਲੋਂ ਸ਼ਰੇਆਮ ਗੁੰਡਾਗਰਦੀ ਕੀਤੀ ਗਈ ਹੈ। ਤਾਂ ਸਭ ਤੋਂ ਪਹਿਲਾਂ 6-7 ਨੌਜਵਾਨ ਆਉਂਦੇ ਨੇ ਮੋਟਰਸਾਈਕਲ ਤੇ ਸਵਾਰ ਹੋ ਕੇ, ਤਾਂ ਇੱਕ ਨੌਜਵਾਨ ਦਾ ਕੁਟਾਪਾ ਚਾੜ੍ਹਦੇ ਨੇ, ਤਾਂ ਉਸ ਤੋਂ ਬਾਅਦ ਉਸ ਤੇ ਰੌਂਦ ਫਾਇਰ ਕੀਤੇ ਜਾਂਦੇ ਨੇ, ਤਾਂ ਉਹ ਇੱਕ ਗਲੀ ਦੇ ਵਿੱਚ ਵੜ ਜਾਂਦੇ ਨੇ। ਤਾਂ ਤੁਸੀਂ CCTV ਤਸਵੀਰਾਂ ਦੇ ਵਿੱਚ ਸਾਫ਼ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਨੌਜਵਾਨ ਨੇ ਪਹਿਲਾਂ ਇੱਕ ਨੌਜਵਾਨ ਦੀ ਕੁੱਟਮਾਰ ਕਰਦੇ ਨੇ, ਤਾਂ ਬਾਅਦ ਦੇ ਵਿੱਚ ਇੱਕ ਗਲੀ ਦੇ ਵਿੱਚ ਚਲੇ ਜਾਂਦੇ ਨੇ, ਤਾਂ ਜਿੱਥੇ ਰੌਂਦ ਜਿਹੜੇ ਨੇ ਫਾਇਰ ਕੀਤੇ ਜਾਂਦੇ ਨੇ। ਤਾਂ ਇਹ ਇਸ ਦੇ ਨਾਲ ਇੱਕ ਸਕੂਲ ਹੈ, ਬੱਚਿਆਂ ਦਾ ਕਾਲਜ ਹੈ, ਤੇ ਉਸ ਵੇਲੇ ਇਹ ਘਟਨਾ ਵਾਪਰੀ ਹੈ ਜਦੋਂ ਸਕੂਲ ਦੇ ਵਿੱਚ ਬੱਚਿਆਂ ਦੀ ਛੁੱਟੀ ਸੀ, ਤਾਂ ਉਸ ਵਕਤ ਇਹ ਜਿਹੜੀ ਘਟਨਾ ਵਾਪਰੀ ਹੈ, ਘਟਨਾ ਉੱਥੇ ਲੱਗੇ CCTV ਕੈਮਰੇ ਦੇ ਵਿੱਚ ਕੈਦ ਹੋ ਗਈ ਹੈ। ਤਾਂ ਉਸ ਤੋਂ ਬਾਅਦ ਮੌਕੇ ਤੇ ਪੁਲਿਸ ਪਾਰਟੀ ਪਹੁੰਚੀ ਹੈ, ਜਿਨ੍ਹਾਂ ਦੇ ਵੱਲੋਂ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ, ਤਾਂ ਆਸ-ਪਾਸ ਦੇ ਲੋਕਾਂ ਤੋਂ ਪੁੱਛਿਆ ਜਾ ਰਿਹਾ ਹੈ। ਤਾਂ ਪੁਲਿਸ ਦੇ ਵੱਲੋਂ ਕਹਿਣਾ ਹੈ ਕਿ ਉਹਨਾਂ ਨੌਜਵਾਨਾਂ ਦੀ ਪਹਿਚਾਣ ਕਰਕੇ ਉਹਨਾਂ ਤੇ ਜਿਹੜਾ ਮਾਮਲਾ ਵੀ ਦਰਜ ਕੀਤਾ ਜਾਵੇਗਾ ਤੇ ਕਾਰਵਾਈ ਵੀ ਕੀਤੀ ਜਾਏਗੀ, ਤਾਂ ਉਹਨਾਂ ਨੂੰ ਗ੍ਰਿਫਤਾਰ ਵੀ ਜਿਹੜਾ ਹੈ ਉਹ ਕੀਤਾ ਜਾਵੇਗਾ।
ਪਤਾ ਮਾਰੇ।
ਲਗਭਗ ਮੋਟੀ
ਨਹੀਂ, ਮੈਨੂੰ ਨਹੀਂ ਪਤਾ।
ਸਾਰੇ ਮੁੰਨੇ, ਠੀਕ ਹੈ, ਮੂੰਹ ਬੱਧੇ ਹੀ ਖੁੱਲੇ ਸੀ?
ਹਾਂਜੀ, ਇਹ ਮੂੰਹ ਖੁੱਲੇ ਹੀ ਉਹਨਾਂ ਦੇ।
ਦੱਸਿਓ ਮਾੜੀ ਜੀ ਗੱਲ।
ਖੁੱਲੇ ਸੀ। ਅੱਛਾ, ਤੇ ਇੱਥੇ ਖੜੇ ਤਿੰਨ ਮੁੰਡੇ?
ਆਹ ਇੱਥੇ ਕੁੱਟਿਆ ਉਹਨਾਂ।
ਲੜਕੇ ਇੱਥੇ ਖਲੋਤੇ ਸੀ, ਉਹਨਾਂ ਕੋਲ ਤਾਂ ਨਹੀਂ ਹੈਗਾ ਕੋਈ?
ਨਾ ਨਾ, ਉਹਨਾਂ ਕੋਲ ਕੋਈ ਨਹੀਂ, ਉਹ ਵਿਚਾਰੇ ਭੱਜੇ। ਉਹਨਾਂ ਆਪਾਂ ਰਾਏ ਤੋਂ ਬੱਚੇ ਲੱਗ ਨੇ ਖਲੋ ਗਏ।
ਤੇ ਕੀ ਗੱਲ ਹੋਈ? ਮਾੜੀ ਜੀ ਗੱਲ ਦੱਸਿਓ, ਪੂਰੀ ਗੱਲ।
ਹਾਂਜੀ।
ਪੂਰੀ ਗੱਲ ਦੱਸਿਓ।
ਪੂਰੀ ਗੱਲ ਸਰ ਜੀ, ਇੱਥੇ ਖਲੋਤਾ ਮੈਂ।
ਹਾਂ।
ਠੀਕ ਆ, ਇੱਥੇ ਖਲੋਤਾ ਮੈਂ, ਮੇਰੇ ਬੱਚੇ ਇੱਥੇ ਹੀ ਆਉਣੇ ਆ। ਮੈਂ ਹੁਣ ਛੋਟੇ ਬੱਚੇ ਲਿਆਂਦੇ ਕੱਢ ਕੇ, ਮੇਰੇ ਬੱਚੇ ਜਿਹੜੇ ਵੱਡੇ ਵੀ ਇੱਥੇ ਹੀ ਆਉਣੇ ਆ। ਉਹਨਾਂ ਨੂੰ ਪਤਾ ਜਿੱਥੇ ਰਿਕਸ਼ਾ ਲੱਗਦਾ। ਅੱਗੇ ਵੀ ਮੇਰਾ ਰਿਕਸ਼ਾ ਇੱਥੇ ਹੀ ਲੱਗਦਾ ਵਾ।
ਕੋਈ ਨਹੀਂ ਕਰਦੇ।
ਤੇ ਪਹਿਲਾਂ ਉਹਨਾਂ ਫੈਲ ਕੀਤਾ, ਪਹਿਲਾਂ ਫੈਲ ਕੀਤਾ ਉਹਨਾਂ ਰਾਹ ਨੂੰ, ਤੇ ਜਦੋਂ ਉਹਨਾਂ ਦੂਜਾ ਫੈਲ ਕੀਤਾ ਭਰਾ ਮੈਂ
ਬਿਨੇ ਕਿਸੇ ਗੱਲ ਤੋਂ ਆਉਂਦੇ ਹੀ?
ਹਾਂ।
ਆਉਂਦੇ ਹੀ?
ਆਹ ਆਉਂਦੇ ਸੀਗੇ, ਪਹਿਲਾਂ ਉਹਨਾਂ ਫੈਂਟਾ ਲਾਇਆ ਸੀ।
ਕਿੰਨੇ ਜਣੇ? ਕਿੰਨੇ ਜਣੇ?
ਉਹ ਤਿੰਨਾਂ ਮੁੰਡਿਆਂ ਨੇ ਜਿਹੜਾ ਫੈਂਟਾ ਲਾਇਆ ਉਹਨਾਂ ਤੇ ਚੌ ਮੁੰਡਿਆਂ ਨੇ।
ਕਾਹਦੇ ਨਾਲ ਕੁੱਟਿਆ ਨਾ, ਹੱਥਾਂ ਨਾਲ ਹੀ?
ਹੱਥਾਂ ਨਾਲ ਹੀ ਗਏ।
ਫੇਰ ਫਾਇਰ ਕਿੰਨੇ ਕੀਤੇ?
ਯਾਰ ਦੋ ਨਹੀਂ ਤੇ ਤਿੰਨ ਕੀਤੇ ਹੋਣਗੇ ਮਾਰੇ।
ਨਹੀਂ ਗਏ ਕਹਿਣ ਨੂੰ ਵਾਪਸ?
ਇੱਧਰ ਨੂੰ ਭੱਜ ਗਏ ਸਾਰੇ।
ਅੱਛਾ, ਗਏ ਤੇ ਮੋਟਰਸਾਈਕਲ ਇਹਨਾਂ ਦਾ ਲੈ ਗਏ?
ਆਹ ਇੱਕ ਇਹਨਾਂ ਨਾਲ ਆ ਗਏ ਉਹ ਜਿਨ੍ਹਾਂ ਨੂੰ ਕੁੱਟਿਆ ਵਾ।
ਉਹਨਾਂ ਕਿੰਨੇ ਉਹਨਾਂ ਕੋਲ ਕਿੰਨੇ ਮੋਟਰਸਾਈਕਲ?
ਇੱਕ ਮੋਟਰਸਾਈਕਲ ਉਹਨਾਂ ਕੋਲ।
ਜਾਂਦਿਆਂ ਦੋਵਾਂ ਦੇ ਗਏ ਫਿਰ?
ਆਹ ਜਾਣਿਆ ਦੋਵੇਂ ਗਏ।
ਇਨਫੋਰਮੇਸ਼ਨ ਮਿਲੀ ਸੀ ਇੱਥੇ ਸ਼ਹਿਰ ਦੇ ਵਿੱਚ ਐਸਐਲ ਬਾਬਾ ਕਾਲਜ ਹੈ, ਉਹਦੇ ਬਾਹਰ ਕੋਈ ਫਾਇਰ ਹੋਏ ਸੀ ਤੇ ਇੱਥੇ ਮੌਕੇ ਤੇ ਪਹੁੰਚੇ ਹਾਂ ਤੇ ਦੱਸਦੇ ਇੱਕ ਮੁੰਡੇ ਨੇ ਪਟਕਾ ਬੰਨਿਆ ਸੀ ਕਿ ਜਿਹਦੇ ਮਗਰ ਕੋਈ ਅਣਪਛਾਤੇ ਦੋ ਤਿੰਨ ਬੰਦੇ ਸੀ, ਉਹਨਾਂ ਨੇ ਫਾਇਰ ਕੀਤਾ ਤੇ ਉਹ ਬੰਦਾ ਇੱਧਰ ਕਲੋਨੀ ਦੇ ਵਿੱਚ ਚਲਾ ਗਿਆ ਤੇ ਉਹ ਦੂਸਰੇ ਪਾਸੇ ਚਲੇ ਗਏ। ਹੁਣ ਫਾਇਰ ਕਰਨ ਵਾਲਾ ਕੌਣ ਸੀ ਜਾਂ ਜਿਹੜਾ ਭੱਜਣ ਵਾਲਾ ਕੌਣ ਸੀ, ਉਹ ਇਨੀਸ਼ੀਅਲ ਅਜੇ ਮੌਕੇ ਤੇ ਪਹੁੰਚੇ ਹਾਂ ਤੇ ਅੱਗੇ ਤਫਤੀਸ਼ ਕਰਕੇ ਦੱਸਦੇ ਹਾਂ।